ਲਓ ਜੀ, ਇਹ ਹੈ ਕਹਿੰਦੇ ਸਾਉਣ ਦਾ ਮਹੀਨਾ ਰੁੱਖ ਲਾਉਣ ਦਾ ਮਹੀਨਾ। ਇਹ ਸਾਉਣ ਦਾ ਮਹੀਨਾ ਰੁੱਖ ਲਾਉਣ ਦਾ ਮਹੀਨਾ, ਨੱਚਣ ਗਾਉਣ ਮਨ ਸਮਝਾਉਣ ਦਾ ਮਹੀਨਾ, ਸਾਉਣ ਦਾ ਮਹੀਨਾ ਰੁੱਖ ਲਾਉਣ ਦਾ ਮਹੀਨਾ। ਜ਼ਿੰਮੇਵਾਰੀਆਂ ਇਹ ਨਿਭਾਉਣ ਦਾ ਮਹੀਨਾ, ਸਾਉਣ ਦਾ ਮਹੀਨਾ ਰੁੱਖ ਲਾਉਣ ਦਾ ਮਹੀਨਾ। ਆਉਣ ਵਾਲੀਆਂ ਪੀੜ੍ਹੀਆਂ ਦੇ ਲਈ, ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਆਬੋ ਹਵਾ ਐਸੀ ਰਹੇ, ਇਹ ਮਨ ਸਮਝਾਉਣ ਦਾ ਮਹੀਨਾ, ਜ਼ਿੰਮੇਵਾਰੀਆਂ ਨਿਭਾਉਣ ਦਾ ਮਹੀਨਾ, ਸਾਉਣ ਦਾ ਮਹੀਨਾ ਰੁੱਖ ਲਾਉਣ ਦਾ ਮਹੀਨਾ। ਬੇਸ਼ੱਕ ਹੱਸੀਏ, ਗਾਈਏ, ਨੱਚੀਏ, ਲੁੱਡੀਆਂ ਪਾਈਏ, ਪਰ ਜ਼ਿੰਮੇਵਾਰੀਆਂ ਵੀ ਇਹ ਨਿਭਾਉਣ ਦਾ ਮਹੀਨਾ, ਸਾਉਣ ਦਾ ਮਹੀਨਾ ਰੁੱਖ ਲਾਉਣ ਦਾ ਮਹੀਨਾ। ਤੀਆਂ ਵੀ ਮਨਾਈਏ, ਗਿੱਧੇ ਵੀ ਪਾਈਏ, ਲੁੱਡੀਆਂ ਵੀ ਪਾਈਏ, ਭੰਗੜੇ ਵੀ ਪਾਈਏ, ਪਰ ਜੇ ਰੁੱਖ ਹੋਣ ਤਾਂ ਪੀਂਘਾਂ ਪਾਉਣ ਦਾ ਮਹੀਨਾ, ਸਾਉਣ ਦਾ ਮਹੀਨਾ ਰੁੱਖ ਲਾਉਣ ਦਾ ਮਹੀਨਾ। ਇਸ ਲਈ ਸਾਉਣ ਦਾ ਮਹੀਨਾ ਹੈ, ਇਸ ਮਹੀਨੇ ਵਿੱਚ ਰੁੱਖ ਬਹੁਤ ਜ਼ਿਆਦਾ ਲਾਏ ਜਾਂਦੇ ਨੇ, ਇਸ ਰੁੱਖ ਲਾਉਣ ਦਾ ਮਹੀਨਾ। ਆਓ ਆਪਾਂ ਜਿੰਨੇ ਵੀ ਹੋ ਸਕੀਏ ਓਨੇ ਕੁ ਰੁੱਖ ਲਾਉਣ ਦੇ ਯਤਨ ਕਰੀਏ। ਜਦੋਂ ਮੈਂ ਇਸ ਪਾਸੇ ਸੈਰ ਕਰਦਾ, ਪਿੰਡ ਆਉਣਾ, ਤਾਂ ਆਹ ਜਿਹੜੀ ਆਕਸੀਜਨ ਹੈ, ਇਹ ਰੁੱਖ ਨੇ, ਇਸ ਕਰਕੇ ਬਹੁਤ ਚੰਗੀ ਆਕਸੀਜਨ ਹੈ। ਇੱਥੇ ਸੈਰ ਕਰਦਿਆਂ ਇਹ ਮਹਿਸੂਸ ਹੁੰਦਾ ਹੈ ਜਿਵੇਂ ਆਕਸੀਜਨ ਦੇ ਗਲਾਸ ਭਰ ਭਰ ਕੇ ਪੀ ਰਹੇ ਹੋਈਏ। ਸੋ ਇਹ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਤੱਕ ਇਹ ਆਬੋ ਹਵਾ ਇਸੇ ਤਰ੍ਹਾਂ ਕਾਇਮ ਰਹੇ, ਸ਼ੁੱਧ ਹਵਾ ਰਹੇ। ਜਦੋਂ ਅਸੀਂ ਆਪਣੇ ਬੱਚਿਆਂ ਦੇ ਲਈ ਬਹੁਤ ਸਾਰੀ ਪ੍ਰਾਪਰਟੀ, ਬਹੁਤ ਸਾਰੇ ਮਕਾਨ, ਬਹੁਤ ਸਾਰੀਆਂ ਗੱਡੀਆਂ ਜਾਂ ਹੋਰ ਚੀਜ਼ਾਂ ਛੱਡ ਕੇ ਜਾਂਦੇ ਹਾਂ, ਤਾਂ ਸਾਡਾ ਫਰਜ਼ ਬਣਦਾ ਅਸੀਂ ਬੱਚਿਆਂ ਦੇ ਲਈ ਇੱਕ ਚੰਗਾ ਮਾਹੌਲ ਤੇ ਚੰਗੀ ਆਬੋ ਹਵਾ ਵੀ ਛੱਡ ਕੇ ਜਾਈਏ, ਜਿਹਦੇ ਵਿੱਚ ਸਾਡੀ ਆਉਣ ਵਾਲੀ ਜਨਰੇਸ਼ਨ ਤੰਦਰੁਸਤ ਰਹੇ, ਚੰਗੇ ਖਿਆਲਾਤਾਂ ਦੀ ਰਹੇ। ਕਹਿੰਦੇ ਹਮੇਸ਼ਾ ਜਿਹੜੀ ਤੰਦਰੁਸਤ ਦੇਹ ਹੈ, ਤੰਦਰੁਸਤ ਸਰੀਰ ਹੈ, ਉਹਦੇ ਵਿੱਚ ਤੰਦਰੁਸਤ ਵਿਚਾਰ ਪੈਦਾ ਹੁੰਦੇ ਨੇ। ਉਹ ਚੰਗੇ ਵਿਚਾਰਾਂ ਤਾਂ ਹੀ ਹੋਣਗੇ ਜੇ ਉਹਨਾਂ ਦੀ ਸਿਹਤ ਚੰਗੀ ਹੋਊਗੀ। ਸਿਹਤ ਚੰਗੀ ਤਾਂ ਹੋਊਗੀ ਜੇ ਅਸੀਂ ਉਹਨਾਂ ਦੇ ਲਈ ਕੁਛ ਕਰਕੇ ਜਾਵਾਂਗੇ, ਉਹਨਾਂ ਦੇ ਲਈ ਚੰਗਾ ਵਾਤਾਵਰਨ ਛੱਡ ਕੇ ਜਾਵਾਂਗੇ, ਚੰਗਾ ਪੀਣ ਲਈ ਸ਼ੁੱਧ ਪਾਣੀ ਛੱਡ ਕੇ ਜਾਵਾਂਗੇ। ਇਹ ਸਾਡਾ ਮੁੱਢਲਾ ਫਰਜ਼ ਬਣਦਾ। ਸੋ ਅਸੀਂ ਇਹਨਾਂ ਫਰਜ਼ਾਂ ਨੂੰ ਨਿਭਾਉਣਾ ਹੈ। ਅੱਜ ਸਾਡੇ ਕੋਲੇ ਹੋਰ ਚੀਜ਼ਾਂ ਦੀ ਕੋਈ ਵੀ ਘਾਟ ਹੋਵੇ, ਅਸੀਂ ਉਹਦੇ ਨਾਲ ਸਾਰ ਸਕਦੇ ਹਾਂ, ਉਹਦੇ 'ਚ ਕੰਜੂਸੀ ਕਰ ਸਕਦੇ ਹਾਂ, ਪਰ ਜਿਹੜੀ ਆਬੋ ਹਵਾ ਹੈ, ਜਿਹੜਾ ਪਾਣੀ ਹੈ, ਜਿਹੜਾ ਵਾਤਾਵਰਨ ਹੈ, ਉਹ ਸ਼ੁੱਧ ਰਹਿਣਾ ਬਹੁਤ ਜ਼ਰੂਰੀ ਹੈ। ਜੇ ਉਹ ਸ਼ੁੱਧ ਨਹੀਂ ਤਾਂ ਕੁਛ ਨਹੀਂ। ਪਹਿਲਾ ਪਾਣੀ ਜਿਉ ਹੈ ਜਿਤ ਹਰਿਆ ਸਭ ਕੋਏ।
ਕੀ ਹਾਲ ਹੈ ਜੀ?
ਕਿਵੇਂ ਹੋ?
ਚਲੋ।
ਵਧੀਆ। ਆ ਜਾਓ।
ਨਹੀਂ, ਮੈਂ ਸੈਰ ਕਰਨਾ।
ਠੀਕ ਹੋ?
ਹਾਂਜੀ, ਵਧੀਆ ਵਧੀਆ। ਸੋ ਵਾਤਾਵਰਨ ਦੀ ਸ਼ੁੱਧਤਾ ਦੇ ਲਈ ਇਹ ਨਹੀਂ ਕਿ ਕੋਈ ਇੱਕ ਬੰਦਾ ਕੋਈ ਕੰਮ ਕਰ ਸਕਦਾ, ਕੋਈ ਇਕੱਲੀ ਸਰਕਾਰ ਕੰਮ ਕਰ ਸਕਦੀ ਹੈ, ਕੋਈ ਵੀ ਕੁਛ ਕਰ ਸਕਦਾ ਜਾਂ ਕੋਈ ਸਮਾਜ ਸੇਵੀ ਸੰਸਥਾ ਕੰਮ ਕਰ ਸਕਦੀ। ਸਾਰਿਆਂ ਨੂੰ ਸਾਰਿਆਂ ਨੂੰ ਯਤਨ ਜਟਾਉਣੇ ਪੈਣਗੇ। ਸਾਰਿਆਂ ਨੂੰ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਕਿਉਂਕਿ ਇਸ ਚੰਗੀ ਆਬੋ ਹਵਾ ਦੇ ਵਿੱਚ ਸਾਡੇ ਸਾਰਿਆਂ ਦਾ ਭਵਿੱਖ ਹੈ, ਸਾਡੇ ਸਾਰਿਆਂ ਦੇ ਬੱਚੇ ਨੇ, ਸਾਡੇ ਪੁੱਤ ਪੋਤਿਆਂ ਨੇ, ਸਾਡੇ ਦੋਹਤੇ ਦੋਹਤੀਆਂ ਨੇ, ਸਾਡੀਆਂ ਧੀਆਂ ਪੁੱਤਰਾਂ ਨੇ, ਪੜਪੋਤਿਆਂ ਨੇ ਸਾਡਿਆਂ ਨੇ ਇੱਥੇ ਜਿਉਣਾ ਹੈ, ਇਸ ਧਰਤੀ ਦੇ ਉੱਤੇ ਰਹਿਣਾ ਹੈ। ਇਹ ਧਰਤੀ ਜਿਹੜੀ ਜਿਉਣ ਲਈ ਸਵਰਗ ਮੰਨੀ ਗਈ ਹੈ, ਸੋ ਇਹਨੂੰ ਉਸੇ ਤਰ੍ਹਾਂ ਬਣਾ ਕੇ ਰੱਖਣਾ ਸਾਡਾ ਫਰਜ਼ ਬਣਦਾ, ਜਿਹੋ ਜਿਹੀ ਸਾਡੇ ਬਜ਼ੁਰਗ ਸਾਨੂੰ ਸੰਭਾਲ ਕੇ ਗਏ ਸੀ। ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਇਹ ਬਹੁਤ ਚੰਗਾ ਵਾਤਾਵਰਨ ਸੀ, ਸ਼ੁੱਧ ਹਵਾ ਸੀ, ਇੰਨੀ ਪੋਲਿਊਟਡ ਹਵਾ ਨਹੀਂ ਸੀ, ਕਿਉਂਕਿ ਰੁੱਖ ਸਾਡੇ ਕੋਲ ਬਹੁਤ ਸੀ। ਹੁਣ ਰੁੱਖ ਲਾਉਣ ਦਾ ਰੁਝਾਨ ਜਿਹੜਾ ਉਹ ਸਾਡੇ 'ਚ ਉਵੇਂ ਹੀ ਕਾਇਮ ਦੁਬਾਰਾ ਹੋਣ ਲੱਗਿਆ, ਇਹ ਬਹੁਤ ਖੁਸ਼ੀ ਦੀ ਗੱਲ ਹੈ। ਇਸ ਮਹੀਨੇ 'ਚ ਰੁੱਖ ਲੱਗਦੇ ਬਹੁਤ ਨੇ, ਰੁੱਖਾਂ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ। ਸਭ ਤੋਂ ਵੱਡੀ ਗੱਲ ਹੈ, ਤੁਸੀਂ ਮੈਂ ਜਾਣਦੇ ਹੋ ਮੈਂ ਕਲਾਕਾਰ ਹਾਂ, ਸਾਡੀ ਇੱਕ ਐਸੋਸੀਏਸ਼ਨ ਹੈ Punjabi Film and TV Actors Association। ਉਹਦੇ ਵੱਲੋਂ ਅਸੀਂ ਪਿਛਲੇ ਸਾਲ ਤੋਂ ਯਤਨ ਕੀਤਾ, ਸਾਡੇ ਸੁਚੱਜੇ ਸੱਜਣਾਂ ਨੇ ਮਿਲ ਕੇ, ਕਿ ਹਰ ਬੰਦਾ ਆਪਣੇ ਆਪਣੇ ਨਾਂ ਦਾ ਇੱਕ ਰੁੱਖ ਲਾਵੇ ਤੇ ਉੱਥੇ ਤਰੀਕ ਲਿਖੇ, ਉਹਦੇ ਉੱਤੇ ਉਹਦਾ ਨਾਂ ਲਿਖਿਆ ਜਾਵੇ, ਰੁੱਖ ਦਾ ਨਾਂ ਲਿਖਿਆ ਜਾਵੇ, ਕਿਹੜਾ ਰੁੱਖ ਲਾਇਆ। ਫਿਰ ਜਦੋਂ ਆਉਂਦਾ ਜਾਂਦਾ ਗਾਹੇ ਬਗਾਹੇ ਜਦੋਂ ਉਸ ਪਾਸੇ ਲੰਘੇ ਜਾਂ ਉਹਦੇ ਮਨ 'ਚ ਖਿਆਲ ਆਵੇ ਤਾਂ ਰੁੱਖ ਨੂੰ ਦੇਖੇ ਆ ਕੇ ਕਿ ਜਿਹੜਾ ਮੇਰਾ ਲਾਇਆ ਰੁੱਖ ਸੀ ਉਹ ਕਿੱਡਾ ਕੁ ਹੋਇਆ, ਉਹਨੂੰ ਕੋਈ ਬਿਮਾਰੀ ਤਾਂ ਨਹੀਂ ਲੱਗੀ, ਉਹ ਹੋਰਾਂ ਰੁੱਖਾਂ ਵਾਂਗ ਵਧਿਆ ਫੁੱਲਿਆ ਕਿਉਂ ਨਹੀਂ, ਉਹਦੇ ਮਨ 'ਚ ਖਿਆਲ ਆਵੇ। ਇਸ ਤਰ੍ਹਾਂ ਕਰਕੇ ਮੈਨੂੰ ਲੱਗਦਾ ਹੈ ਜਿਹੜੇ ਸਾਡੇ ਸਾਤੋਂ ਪਿਆਰੇ ਲੋਕ ਸਾਡੇ ਵਿਛੜ ਗਏ, ਸਾਡਾ ਕੋਈ ਭੈਣ ਭਾਈ, ਸਾਡਾ ਮਾਤਾ ਪਿਤਾ ਜਾਂ ਸਾਡਾ ਕੋਈ ਹੋਰ ਸਾਥੀ ਦੋਸਤ ਮਿੱਤਰ ਚਲਾ ਗਿਆ ਜਿਹਨੂੰ ਅਸੀਂ ਬਹੁਤ ਪਿਆਰ ਕਰਦੇ ਸੀ, ਜਿਹਦਾ ਸਾਡੀ ਜ਼ਿੰਦਗੀ ਵਿੱਚ ਅਹਿਮ ਯੋਗਦਾਨ ਸੀ, ਅਸੀਂ ਉਹਨਾਂ ਦੇ ਨਾਵਾਂ ਦੇ ਉੱਤੇ ਰੁੱਖ ਲਾਈਏ, ਅਸੀਂ ਉਹਨਾਂ ਦੀ ਯਾਦ ਵਿੱਚ ਰੁੱਖ ਲਾਈਏ। ਜਦੋਂ ਅਸੀਂ ਉਹਨਾਂ ਦੇ ਨਾਂ ਲੈ ਕੇ ਰੁੱਖ ਲਾਵਾਂਗੇ, ਨਾਂ ਲਿਖ ਕੇ ਰੁੱਖ ਲਾਵਾਂਗੇ, ਫਿਰ ਅਸੀਂ ਉਹਨਾਂ ਦੀ ਪਰਵਰਿਸ਼ ਉਸ ਤਰੀਕੇ ਨਾਲ ਕਰ ਸਕਾਂਗੇ, ਚੰਗੇ ਤਰੀਕੇ ਨਾਲ ਕਰ ਸਕਾਂਗੇ। ਸੋ ਇਹ ਅੱਜ ਸਮੇਂ ਦੀ ਲੋੜ ਹੈ, ਸਮਾਂ ਸਾਂਭਣ ਦੀ ਲੋੜ ਹੈ, ਸਮਾਂ ਸਾਂਭਿਆ ਜਾਣਾ ਚਾਹੀਦਾ। ਜੇ ਅਸੀਂ ਸਮਾਂ ਸਾਂਭਦੇ ਹਾਂ, ਕਹਿੰਦੇ ਕਵੀ ਨੇ ਬਹੁਤ ਸੋਹਣਾ ਲਿਖਿਆ, ਕਹਿੰਦਾ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਕਿਉਂਕਿ ਸਮਾਂ ਕਿਸੇ ਦੀ ਵੇਟ ਨਹੀਂ ਕਰਦਾ। ਜੇ ਅੱਜ ਅਸੀਂ ਰੁੱਖਾਂ ਨੂੰ ਪਿਆਰ ਕਰਾਂਗੇ ਤਾਂ ਰੁੱਖ ਸਾਡੇ ਪਿਆਰਿਆਂ ਨੂੰ ਪਿਆਰ ਕਰਨਗੇ, ਰੁੱਖ ਸਾਡੇ ਆਉਣ ਵਾਲੇ ਪਿਆਰੇ ਭਵਿੱਖ ਨੂੰ ਰੁਸ਼ਨਾ ਕੇ ਰੱਖਣਗੇ, ਉਹਨੂੰ ਹੋਰ ਬਿਹਤਰ ਬਣਾਉਣਗੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ, ਕਿਉਂਕਿ ਮੈਂ ਪਤਾ ਨਹੀਂ ਕੁਝ ਸਿਖਾਉਣ ਜਾ ਰਿਹਾ, ਪਰ ਮੈਨੂੰ ਲੱਗਦਾ ਕਿ ਸਾਨੂੰ ਵੀ ਹੁਣ ਮਹਿਸੂਸ ਹੋਈਆਂ ਨੇ ਚੀਜ਼ਾਂ ਇਹ। ਜਿਉਂ-ਜਿਉਂ ਉਮਰ ਦੇ ਪੜਾਅ ਵੱਲ ਵੱਧਦੇ ਜਾਂਦੇ ਹਾਂ ਤਾਂ ਇਹ ਚੀਜ਼ਾਂ ਬੜੀ ਸ਼ਿੱਦਤ ਦੇ ਨਾਲ ਮਹਿਸੂਸ ਹੁੰਦੀਆਂ ਨੇ। ਸਾਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਸੀ, ਸਾਨੂੰ ਪਹਿਲਾਂ ਬਹੁਤ ਕਦਮ ਚੁੱਕਣੇ ਚਾਹੀਦੇ ਸੀ। ਪਰ ਫਿਰ ਵੀ ਜਿਵੇਂ ਸਿਆਣੇ ਕਹਿੰਦੇ ਨੇ ਕਿ ਜਦੋਂ ਜਾਗੋ ਉਦੋਂ ਸਵੇਰਾ ਸਮਝੋ। ਸੋ ਜਦੋਂ ਤੁਹਾਨੂੰ ਲੱਗੇ ਕਿ ਸਾਡੇ ਜਾਗਣ ਦਾ ਵੇਲਾ, ਸਾਨੂੰ ਸਵੇਰਾ ਸਮਝ ਲੈਣਾ ਚਾਹੀਦਾ। ਸੋ ਸਵੇਰੇ ਨੂੰ ਸਮਝਦੇ ਹੋਏ ਸਾਨੂੰ ਉਹਦਾ ਫਾਇਦਾ ਉਠਾਉਣਾ ਚਾਹੀਦਾ, ਸਾਨੂੰ ਉਹਨਾਂ ਚੀਜ਼ਾਂ 'ਤੇ ਅਮਲ ਕਰਨਾ ਚਾਹੀਦਾ। ਸੋ ਰੁੱਖ ਲਾਈਏ ਤੇ ਉਹਨਾਂ ਦੀ ਸੰਭਾਲ ਕਰੀਏ ਤੇ ਹੋਰ ਸੱਜਣ ਪਿਆਰਿਆਂ ਨੂੰ ਰੁੱਖ ਲਾਉਣ ਲਈ ਪ੍ਰੇਰਿਤ ਕਰੀਏ। ਬਹੁਤ ਥਾਵਾਂ 'ਤੇ ਜੰਗਲ ਲੱਗ ਰਹੇ ਨੇ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੇ ਲੋਕ ਉਪਰਾਲਾ ਕਰ ਰਹੇ ਨੇ, ਪਰ ਹਾਲੇ ਹੋਰ ਉਪਰਾਲਿਆਂ ਦੀ ਲੋੜ ਹੈ, ਹੋਰ ਚੰਗੀਆਂ ਚੀਜ਼ਾਂ ਦੀ ਲੋੜ ਹੈ। ਹੁਣ ਸਾਉਣ ਦੇ ਵਿੱਚ ਬਰਸਾਤ ਵੀ ਆਉਂਦੀ ਹੈ, ਅੱਜ ਕੱਲ੍ਹ ਆ ਰਹੀ ਹੈ, ਪੂਰੀ ਜ਼ੋਰਾਂ 'ਤੇ ਬਰਸਾਤ ਪੈਂਦੀ ਹੈ। ਕਈ ਜਗ੍ਹਾ ਦੇ ਉੱਤੇ ਬਹੁਤ ਜ਼ਿਆਦਾ ਬਰਸਾਤ ਹੋ ਗਈ, ਜਿੱਥੇ ਹੜ੍ਹ ਵੀ ਆ ਰਹੇ ਨੇ, ਜਿੱਥੇ ਲੋਕਾਂ ਦੀਆਂ ਫਸਲਾਂ ਵੀ ਤਬਾਹ ਹੋ ਗਈਆਂ, ਘਰ ਵੀ ਤਬਾਹ ਹੋ ਗਏ। ਪਰ ਇਹ ਜਿਹੜੇ ਪਾਣੀ ਨੇ, ਇਹਨਾਂ ਪਾਣੀਆਂ ਨੂੰ ਅਸੀਂ ਕਿਵੇਂ ਸਾਂਭਿਆ ਜਾਣਾ ਚਾਹੀਦਾ, ਇਹ ਵੀ ਸਾਡੇ ਸੋਚਣ ਦੀ ਗੱਲ ਹੈ। ਕਿਤੇ ਆ ਕੇ ਪਾਣੀ ਇੰਨੀ ਮਾਰ ਕਰ ਜਾਂਦਾ ਕਿ ਸਾਡਾ ਜਨਜੀਵਨ ਤਬਾਹ ਕਰ ਜਾਂਦਾ ਹੈ। ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਵੀਡੀਓਜ਼ ਪਾਈਆਂ, ਜਿਹਨਾਂ ਦੇ ਵਿੱਚ ਦੱਸਿਆ ਕਿ ਆਪਾਂ ਇੱਕ ਬੋਰ ਕਰਕੇ ਕਿਵੇਂ ਆਪਾਂ ਲਾਲ ਬਜਰੀ ਪਾ ਕੇ, ਫਿਰ ਦੂਜੀ ਬਜਰੀ ਪਾ ਕੇ ਉਸ ਪਾਣੀ ਨੂੰ ਸਾਂਭਣਾ ਹੈ। ਚਲੋ, ਇਹ ਤਾਂ ਕੁਦਰਤ ਦੀ ਕਰੋਪੀ ਹੈ ਵੀ ਕਿਤੇ ਬਹੁਤ ਸਾਰੇ ਹੜ੍ਹ ਆ ਗਏ, ਜਿੱਥੇ ਬਹੁਤ ਥੋੜ੍ਹੀਆਂ ਬਾਰਿਸ਼ਾਂ ਵੀ ਹੁੰਦੀਆਂ ਨੇ, ਉਹੋ ਜਿਹੇ ਇਲਾਕੇ ਵੀ ਸਾਡੇ ਪੰਜਾਬ 'ਚ ਹੈਗੇ ਨੇ। ਸੋ ਉੱਥੇ ਬੇਨਤੀ ਹੈ ਕਿ ਆਪਾਂ ਬਰਸਾਤਾਂ ਦੇ ਪਾਣੀਆਂ ਨੂੰ ਸਾਂਭੀਏ ਤਾਂ ਕਿ ਸਾਡੇ ਪਾਣੀ ਦਾ ਜਿਹੜਾ ਲੈਵਲ ਹੈ, ਸਤਰ ਹੈ, ਉਹ ਬਰਕਰਾਰ ਰਹੇ, ਹੋਰ ਥੱਲੇ ਨਾ ਜਾਵੇ, ਤਾਂ ਕਿ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਦੇ ਅੱਗੇ ਸ਼ਰਮਿੰਦਾ ਨਾ ਹੋਣਾ ਪਵੇ। ਉਹ ਸਾਨੂੰ ਪੁੱਛਣ ਤੁਸੀਂ ਕੀ ਕੀਤਾ, ਤੇ ਸਾਡੇ ਕੋਲ ਜਵਾਬ ਦੇ ਵਿੱਚ ਕੁਛ ਵੀ ਨਾ ਹੋਵੇ ਕਿ ਅਸੀਂ ਤੁਹਾਡੇ ਲਈ ਕੁਛ ਨਹੀਂ ਕਰ ਸਕੇ, ਅਸੀਂ ਪਾਣੀ ਬਚਾਉਣ ਲਈ ਕੁਛ ਨਹੀਂ ਕਰ ਸਕੇ, ਅਸੀਂ ਬੈਠੇ ਦੇਖਦੇ ਰਹੇ ਤੇ ਪਾਣੀ ਖਤਮ ਹੁੰਦਾ ਰਿਹਾ। ਸੋ ਇਹ ਮੈਨੂੰ ਲੱਗਦਾ ਕਿ ਕਿਉਂਕਿ ਇਹੋ ਜਿਹੀਆਂ ਚੀਜ਼ਾਂ ਇਸ ਕਰਕੇ ਰਿਕਾਰਡ ਕੀਤੀਆਂ ਜਾਂਦੀਆਂ ਨੇ, ਜਿਵੇਂ ਮੈਂ ਗੱਲ ਕਰ ਰਿਹਾ ਅੱਜ ਸੈਰ ਕਰਦੇ ਕਰਦੇ, ਜਿਵੇਂ ਰੁੱਖਾਂ ਦੀ ਆ, ਪਿੱਛੇ ਪਾਣੀ ਚੱਲ ਰਿਹਾ, ਪਿੱਛੇ ਦੂਜੀ ਭਾਖੜਾ ਨਹਿਰ ਚੱਲ ਰਹੀ ਸੀ, ਆਹ ਇੱਕ ਛੋਟਾ ਸੂਆ ਚੱਲਦਾ ਜਿਹਦਾ ਖੇਤਾਂ ਨੂੰ ਪਾਣੀ ਆਉਂਦਾ।
ਸੋ ਮੈਨੂੰ ਇਹ ਲੱਗਦਾ ਸੀ ਵੀ ਕਿੱਡੀ ਸਾਡੇ ਕੋਲ ਇਹ ਅਨਮੋਲ ਦਾਤ ਹੈ ਕੁਦਰਤ ਦੀ, ਪਾਣੀਆਂ ਦੀ, ਹਵਾ ਦੀ, ਰੁੱਖਾਂ ਦੀ। ਇਹ ਸਾਂਭੀ ਜਾਣੀ ਚਾਹੀਦੀ ਹੈ। ਜਿਹੜੀਆਂ ਚੀਜ਼ਾਂ ਸਾਡੇ ਕੋਲ ਹੁੰਦੀਆਂ ਨੇ ਬਹੁਤਾਤ ਦੇ ਵਿੱਚ, ਕਈ ਵਾਰ ਸਾਨੂੰ ਉਹਨਾਂ ਦੀ ਕੀਮਤ ਨਹੀਂ ਪਤਾ ਹੁੰਦੀ। ਜਦੋਂ ਚੀਜ਼ਾਂ ਸਾਡੇ ਕੋਲ ਖੁੱਸ ਜਾਂਦੀਆਂ ਨੇ, ਜਿਵੇਂ ਪੇਰੈਂਟਸ ਨੇ, ਜਦੋਂ ਪੇਰੈਂਟਸ ਤੁਹਾਡੇ ਕੋਲ ਨੇ, ਕਈ ਵਾਰ ਸਾਨੂੰ ਉਹਨਾਂ ਦੀ ਕੀਮਤ ਉਸ ਤਰ੍ਹਾਂ ਨਹੀਂ ਪਤਾ ਹੁੰਦੀ ਜਿਵੇਂ ਸਾਨੂੰ ਹੋਣੀ ਚਾਹੀਦੀ ਹੈ। ਜਦੋਂ ਸਾਡੇ ਤੋਂ ਖੁੱਸ ਜਾਂਦੇ ਨੇ, ਉਦੋਂ ਸਾਨੂੰ ਲੱਗਦਾ ਕਿ ਸਾਡੇ ਨਾਲ ਬਹੁਤ ਮਾੜਾ ਹੋਇਆ ਕਿ ਸਾਡੇ ਪੇਰੈਂਟਸ ਚਲੇ ਗਏ। ਸੋ ਇਹ ਵੀ ਇੱਦਾਂ ਹੀ ਗੱਲ ਹੈ। ਅਸੀਂ ਉਹਨਾਂ ਨੂੰ ਹਮੇਸ਼ਾ ਆਪਣੇ ਦਿਲਾਂ ਦੇ ਵਿੱਚ ਕਾਇਮ ਕਿਵੇਂ ਰੱਖ ਸਕਦੇ ਹਾਂ? ਇੱਕ ਰੁੱਖ ਲਾ ਕੇ ਉਹਨਾਂ ਦੇ ਨਾਂ ਦੇ ਉੱਤੇ ਕਾਇਮ ਰੱਖ ਸਕਦੇ ਹਾਂ, ਤਾਂ ਕਿ ਆਉਣ ਵਾਲੀਆਂ ਜਨਰੇਸ਼ਨਾਂ ਵੀ ਯਾਦ ਕਰਨ, ਉੱਥੇ ਲਿਖਿਆ ਹੋਵੇ ਕਿ ਫਲਾਣਾ ਸਿੰਘ ਨੇ ਆਪਣੇ ਮਾਤਾ ਦੀ ਯਾਦ ਦੇ ਵਿੱਚ, ਆਪਣੇ ਪਿਤਾ ਦੀ ਯਾਦ ਦੇ ਵਿੱਚ, ਆਪਣੇ ਭੈਣ ਭਾਈ ਦੀ ਯਾਦ ਦੇ ਵਿੱਚ, ਆਪਣੇ ਦੋਸਤ ਮਿੱਤਰ ਦੀ ਯਾਦ ਦੇ ਵਿੱਚ ਇਹ ਰੁੱਖ ਲਾਇਆ ਸੀ, ਜਿਹੜਾ ਰੁੱਖ ਸਾਨੂੰ ਅੱਜ ਫਲ ਵੀ ਦਿੰਦਾ ਹੈ ਅਤੇ ਸਾਨੂੰ ਬਹੁਤ ਚੰਗੀ ਆਕਸੀਜਨ ਦਿੰਦਾ, ਜਿਹਦੇ ਥੱਲੇ ਬਹਿ ਕੇ ਅਸੀਂ 2 ਮਿੰਟ ਆਰਾਮ ਕਰ ਸਕਦੇ ਹਾਂ, ਥੱਲੇ ਬਹਿ ਕੇ ਸਕੂਨ ਦੇ ਨਾਲ ਸਾਹ ਲੈ ਸਕਦੇ ਹਾਂ, ਸਾਨੂੰ ਤਾਜ਼ੀ ਹਵਾ, ਸ਼ੁੱਧ ਹਵਾ ਮਿਲਦੀ ਹੈ। ਸੋ ਇਹ ਚੀਜ਼ਾਂ ਮੈਨੂੰ ਲੱਗਿਆ ਸੀ ਕਿ ਅੱਜ ਜਦੋਂ ਮੈਂ ਮਹਿਸੂਸ ਕਰਦਾ, ਮੈਨੂੰ ਲੱਗਿਆ ਸੀ ਕਿ ਚੀਜ਼ਾਂ ਰਿਕਾਰਡ ਕਰ ਲੈਣੀਆਂ ਚਾਹੀਦੀਆਂ। ਸੋ ਅੱਜ ਮੈਂ ਇਹ ਚੀਜ਼ਾਂ ਇਸ ਲਈ ਰਿਕਾਰਡ ਕੀਤੀਆਂ ਨੇ, ਇਸ ਲਈ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ, ਕਿਉਂਕਿ ਗੱਲਾਂ ਕਈ ਵਾਰ ਖਿਆਲ ਮਨ ਦੇ ਵਿੱਚ ਆਉਂਦਾ, ਨਿਕਲ ਜਾਂਦਾ, ਫਿਰ ਕਿਤੇ ਆਪਾਂ ਹੋਰ ਗੱਲਾਂ 'ਚ ਪੈ ਜਾਂਦੇ ਹਾਂ, ਹੋਰ ਕੰਮਾਂ 'ਚ ਰੁੱਝ ਜਾਂਦੇ ਹਾਂ, ਹੋਰ ਪਾਸੇ ਚਲੇ ਜਾਂਦੇ ਹਾਂ। ਪਰ ਜਦੋਂ ਕਹਿੰਦੇ ਮਨ 'ਚ ਖਿਆਲ ਆਵੇ ਤਾਂ ਸੱਚੀ ਕਰੋ ਉਹਨੂੰ ਸਾਂਭ ਲੈਣਾ ਚਾਹੀਦਾ। ਸਾਂਭਿਆ ਹੋਇਆ ਖਿਆਲ ਤੁਹਾਨੂੰ ਹਮੇਸ਼ਾ ਕਿਤੇ ਨਾ ਕਿਤੇ ਜ਼ਰੂਰ ਕੰਮ ਆਉਂਦਾ। ਇਸ ਕਰਕੇ ਮੈਂ ਇਸ ਗੱਲ ਨੂੰ ਅੱਜ ਰਿਕਾਰਡ ਕੀਤਾ, ਇਸ ਗੱਲ ਨੂੰ ਇਸ ਕੈਮਰੇ ਦੇ ਵਿੱਚ ਕੈਦ ਕੀਤਾ, ਤਾਂ ਕਿ ਆਪਣੇ ਹੋਰ ਜਿਹੜੇ ਸੱਜਣ ਮਿੱਤਰ ਨੇ, ਸਾਨੂੰ ਪਿਆਰ ਕਰਨ ਵਾਲੇ ਨੇ, ਸਾਨੂੰ ਚਾਹੁਣ ਵਾਲੇ ਨੇ, ਅਸੀਂ ਉਹਨਾਂ ਦੇ ਨਾਲ ਸ਼ੇਅਰ ਕਰ ਸਕੀਏ, ਸਾਂਝਾ ਕਰ ਸਕੀਏ। ਵਿਚਾਰ ਹਮੇਸ਼ਾ ਸਾਂਝਾ ਕਰਨਾ ਚਾਹੀਦਾ। ਤੁਹਾਡਾ ਆਪਣਾ ਮੈਨੂੰ ਲੱਗਦਾ ਜਿਹੋ ਜਿਹੇ ਖਿਆਲਾਤ ਦੇ ਤੁਸੀਂ ਮਾਲਕ ਹੋ, ਉਹੋ ਜਿਹੇ ਖਿਆਲਾਤ ਦੇ ਗਰੁੱਪ ਹੋਣਾ ਚਾਹੀਦਾ, ਜਿਹਦੇ ਵਿੱਚ ਅਲੱਗ-ਅਲੱਗ ਫੀਲਡ ਦੇ ਲੋਕ ਹੋਣ, ਜਿਨ੍ਹਾਂ ਨਾਲ ਤੁਸੀਂ ਆਪਣੀ ਜ਼ਿੰਦਗੀ ਬਾਰੇ, ਇਹਨੂੰ ਹੋਰ ਬਿਹਤਰ ਬਣਾਉਣ ਬਾਰੇ, ਸਮਾਜ ਬਾਰੇ, ਸਾਡੀ ਦੁਨੀਆ ਬਾਰੇ, ਸਾਡੇ ਵਾਤਾਵਰਨ ਬਾਰੇ, ਮੁਲਕ ਬਾਰੇ, ਜਾਂ ਸਾਡੀ ਜਨਰੇਸ਼ਨ ਦੂਜੇ ਮੁਲਕਾਂ 'ਚ ਜਾਂਦੀ ਹੈ, ਉਹਨਾਂ ਦੀ ਜ਼ਿੰਦਗੀ ਬਾਰੇ ਕਿਹੋ ਜਿਹੀਆਂ ਗੱਲਾਂ ਅਸੀਂ ਸਾਂਝੀਆਂ ਕਰ ਸਕਦੇ ਹਾਂ। ਸੋ ਤੁਹਾਡਾ ਆਪਣਾ ਜੇ ਚੰਗਾ ਗਰੁੱਪ ਹੈ, ਚੰਗੇ ਤੁਹਾਡੇ ਸਾਥੀ ਨੇ ਜਿਹੜੇ ਤੁਹਾਡੇ ਨਾਲ ਹਰ ਮੁੱਦੇ 'ਤੇ ਵਿਚਾਰ ਸਾਂਝਾ ਕਰ ਸਕਦੇ ਨੇ, ਸੋ ਐਸਾ ਗਰੁੱਪ ਤੁਹਾਡਾ ਜ਼ਰੂਰ ਹੋਣਾ ਚਾਹੀਦਾ ਜਿਹਦੇ ਲਈ ਤੁਸੀਂ ਹਮੇਸ਼ਾ ਜਿਨ੍ਹਾਂ ਦੇ ਨਾਲ ਖੁੱਲ੍ਹ ਕੇ ਤੁਸੀਂ ਗੱਲ ਕਰ ਸਕੋ। ਸੋ ਇਹ ਜ਼ਰੂਰੀ ਹੋ ਜਾਂਦਾ। ਇਸ ਕਰਕੇ ਮੈਂ ਅੱਜ ਇਸ ਵੀਡੀਓ ਦੇ ਰਾਹੀਂ ਇਹ ਗੱਲਾਂ ਨੂੰ ਰਿਕਾਰਡ ਕੀਤਾ ਤਾਂ ਕਿ ਮੈਂ ਤੁਹਾਡੇ ਸਾਰਿਆਂ ਦੇ ਨਾਲ ਇਹ ਗੱਲਾਂ ਸ਼ੇਅਰ ਕਰ ਸਕਾਂ, ਕਿਉਂਕਿ ਗੱਲਾਂ ਸ਼ੇਅਰ ਕਰਨੀਆਂ ਬਹੁਤ ਜ਼ਰੂਰੀ ਨੇ। ਤੁਹਾਡੇ ਮਨ 'ਚ ਖਿਆਲ ਆਇਆ, ਸ਼ਾਇਦ ਇਹਦਾ ਕੋਈ ਹੋਰ ਕਮੈਂਟ ਕਰੂਗਾ, ਹੋਰ ਕਿਸੇ ਦੇ ਮਨ 'ਚ ਕੋਈ ਖਿਆਲ ਆਉਂਦਾ ਤਾਂ ਉਹ ਬੰਦਾ ਆਪਣਾ ਵਿਚਾਰ ਰੱਖਦਾ। ਇਸ ਤਰ੍ਹਾਂ ਵਿਚਾਰਾਂ ਦੇ ਆਦਾਨ ਪ੍ਰਦਾਨ ਦੇ ਵਿੱਚੋਂ ਕਈ ਵਾਰ ਬਹੁਤ ਚੰਗੀਆਂ ਚੀਜ਼ਾਂ ਨਿਕਲਦੀਆਂ ਨੇ। ਉਹ ਚੰਗੀਆਂ ਚੀਜ਼ਾਂ ਹਮੇਸ਼ਾ ਸਾਹਮਣੇ ਆਉਣੀਆਂ ਚਾਹੀਦੀਆਂ ਨੇ। ਤੁਹਾਡਾ ਸਾਰਿਆਂ ਦਾ, ਦੇਖਣ ਸੁਣਨ ਵਾਲਿਆਂ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ। ਫੇਰ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਵਾਂਗਾ ਜੀ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।